ਹਾਂਜੀ, ਸਤਿ ਸ੍ਰੀ ਅਕਾਲ ਫਰੈਂਡਸ। ਅੱਜ ਦੀ ਵੀਡੀਓ ਆਪਣੀ ਹੈਗੀ ਆ ਇਹ ਔਰੰਜ ਟਕੋਮਾ, ਜੋ ਕਿ ਮੈਂ ਇੱਕ ਟਪੋਰੀ ਟਾਈਪ ਬਣਾਇਆ ਹੋਇਆ। ਇਸ ਪਲਾਂਟ ਤੇ ਨਹੀਂ ਹੈਗੀ, ਇਹਦੇ ਵਿੱਚ ਜੋ ਇੱਕ ਬਰਡ ਨੇ ਨੈਸਟ ਬਣਾਇਆ ਹੋਇਆ ਉਹਦੇ ਤੇ ਆ। ਦੇਖੋ, ਪਹਿਲਾਂ ਤਾਂ ਬਹੁਤ ਰਾਊਂਡ ਸ਼ੇਪ 'ਚ ਬੜਾ ਪਿਆਰਾ ਬਣਿਆ ਹੋਇਆ। ਇਹ ਮੈਂ ਦਿਖਾਉਂਦੀ ਹਾਂ। ਇਹਦੀ ਮੈਂ ਕਟਿੰਗ ਕਰਨੀ ਸੀ, ਫਰਵਰੀ 'ਚ ਮੈਂ ਕਟਿੰਗ ਕੀਤੀ ਸੀ, ਫਲਾਵਰਿੰਗ ਬਹੁਤ ਸੋਹਣੀ ਹੋਈ। ਵੀਡੀਓ ਮੈਂ ਸ਼ੇਅਰ ਨਹੀਂ ਕੀਤੀ, ਤਦ ਮੈਂ ਬਿਮਾਰ ਸੀ, ਠੀਕ। ਅਤੇ ਹੁਣ ਜਦੋਂ ਮੈਂ ਵੀਡੀਓ ਇਹਦੇ ਉਸ ਤੋਂ ਬਾਅਦ ਮੈਂ ਕਟਿੰਗ ਕਰ ਦਿੱਤੀ ਸੀ ਅਤੇ ਇਹ ਨਿਊ ਗਰੋਥ ਆਈ ਆ, ਦੇਖ ਹੀ ਸਕਦੇ ਲੀਫ ਤੋਂ। ਨਿਊ ਗਰੋਥ ਤੋਂ ਬਾਅਦ ਜਦੋਂ ਮੈਂ ਹੁਣ ਇਹਦੀ ਕਟਿੰਗ ਕਰਨ ਦਾ ਫਿਰ ਟਾਈਮ ਆਇਆ ਸੀ ਫਲਾਵਰਿੰਗ ਲੈਣ ਲਈ, ਕਿਉਂਕਿ ਮੈਂ ਇੱਕ ਵਾਰੀ ਕਟਿੰਗ ਕਰਕੇ ਫਲਾਵਰਿੰਗ ਮਿਸ ਕਰਦੀ ਹਾਂ, ਨੈਕਸਟ ਫਲਾਵਰਿੰਗ ਲਈ ਫਿਰ ਰੈਡੀ ਕਰਦੀ ਹਾਂ ਪਲਾਂਟ ਨੂੰ, ਹੈ ਨਾ। ਅਤੇ ਹੁਣ ਇਹਦੀ ਮੈਂ ਕਟਿੰਗ ਨਹੀਂ ਕਰ ਸਕਦੀ ਕਿਉਂਕਿ ਇਹਦੇ ਵਿੱਚ ਬਰਡਸ ਨੇ ਬਣਾਇਆ ਨੈਸਟ। ਆ ਦੇਖਿਆ, ਉੱਡ ਗਈ। ਅਤੇ ਇਹਦੇ ਵਿੱਚ ਦਿੱਤੇ ਆ ਉਹਨੇ, ਉਹ ਮੇਰੇ ਸਿਰ 'ਤੇ ਹੀ ਬੈਠੀ ਆ। ਇਹਦੇ ਵਿੱਚ ਦਿੱਤੇ ਉਹਨੇ ਇੱਕ ਐਗ ਨਹੀਂ, ਸੋਰੀ, ਤਿੰਨ ਬੱਚੇ ਦਿੱਤੇ, ਦੇਖ ਸਕਦੇ ਹੋ। ਉਹ ਭਾਈ, ਮੈਂ ਨਹੀਂ ਕੁਛ ਵੀ ਕਹਿੰਦੀ ਤੇਰੇ ਬੱਚਿਆਂ ਨੂੰ। ਆ ਦੇਖੋ, ਪਤਾ ਨਹੀਂ ਕੈਮਰਾ, ਹਾਂਜੀ, ਆ ਤਿੰਨ ਬੱਚੇ ਦਿੱਤੇ ਹੋਏ ਆ। ਤੇ ਇਸ ਕਰਕੇ ਮੈਂ ਜ਼ਿਆਦਾ ਨਹੀਂ ਛੇੜਖਾਨੀ ਕਰਾਂਗੀ, ਕਿਉਂਕਿ ਇੱਕ ਸਾਹਮਣੇ ਮੈਨੂੰ ਇਹ, ਹਾਂ, ਤੇ ਇਹ ਉਹ ਜਿਹੜਾ ਕੈਟਰਪਿਲਰ ਸਮਝ ਲਓ, ਬਹੁਤ ਪਰੇਸ਼ਾਨ ਕਰਦਾ। ਤੇ ਲਓ ਜੀ, ਇਹ ਸੀ। ਤੇ ਦੂਸਰੀ ਸਾਈਡ ਆਪਾਂ ਫਿਰ ਚੱਲਦੇ ਹਾਂ, ਸਟਿੱਕ ਲੈ ਲਈਏ, ਜ਼ਰੂਰਤ ਹੈ ਸਟਿੱਕ ਦੀ। ਲਓ ਜੀ, ਆਪਾਂ ਦੂਸਰੀ ਚੱਲਦੇ ਹਾਂ ਸਾਈਡ, ਉੱਥੇ ਵੀ ਦਿਖਾਉਂਦੇ ਹਾਂ ਤੁਹਾਨੂੰ। ਮੈਂ ਖੁਦ ਸ਼ੌਕ ਵਿੱਚ ਸੀ ਦੇਖਣਾ। ਇਹਦੇ ਵਿੱਚ ਵੀ ਆ ਦੇਖੋ, ਬਰਡ ਨੈਸਟ ਬਣਿਆ ਹੋਇਆ, ਦੇਖਿਓ, ਆਹ ਦੇਖਿਆ, ਬਰਡਸ ਨਿਕਲ ਗਈ। ਦੇਖੋ, ਬੜਾ ਹੀ ਭੱਦਾ ਜਿਹਾ ਲੱਗ ਰਿਹਾ ਸੀਗਾ ਇਹ। ਮੈਂ ਹੈ ਨਾ ਜ਼ੂਮ ਕਰਕੇ ਦਿਖਾਉਂਦੀ ਹਾਂ। ਦੇਖੋ, ਇਹ ਨੈਸਟ ਬੜਾ ਭੱਦਾ ਜਿਹਾ ਲੱਗ ਰਿਹਾ ਸੀ, ਬੜਾ ਗੰਦਾ। ਤੇ ਮੈਂ ਇੱਕ ਦਿਨ ਨਾ ਇਹਦੀ ਕਟਿੰਗ ਕਰਨ ਲੱਗੀ, ਮੈਂ ਕਿਹਾ ਪਤਾ ਨਹੀਂ ਕੀ ਹਵਾ ਦੇ ਨਾਲ ਵਿੱਚ ਫਸ ਗਿਆ ਹੋਏਗਾ, ਵੀ ਆਂਧੀ ਦੇ ਨਾਲ ਕੁਛ ਕਚਰਾ ਵਗੈਰਾ ਫਸ ਗਿਆ ਹੋਏਗਾ, ਹੈ ਨਾ। ਜਦੋਂ ਮੈਂ ਸੀੜੀ ਲਗਾ ਕੇ, ਕਿਉਂਕਿ ਵੈਸੇ ਨਾਰਮਲੀ ਮੇਰੇ ਕੋਲੋਂ ਖੜ੍ਹ ਕੇ ਨਹੀਂ ਸੀ ਹੋਣੀ ਕਟਿੰਗ, ਅਤੇ ਮੈਂ ਨਾਰਮਲੀ ਸੀੜੀ ਲਗਾ ਕੇ ਕਟਿੰਗ ਕਰਨ ਲੱਗੀ ਅਤੇ ਵਿੱਚ ਬਰਡਸ, ਇਸ ਵਿੱਚ ਵੀ ਬਰਡਸ ਨੇ ਨਾ ਬੱਚੇ ਦਿੱਤੇ ਹੋਏ ਆ ਦੋ, ਠੀਕ, ਬਹੁਤ ਛੋਟੇ ਆ, ਜਿਵੇਂ ਉਹ ਪਹਿਲੇ ਵਾਲੇ ਦਿਖਾ ਲਏ। ਇਸ ਕਰਕੇ ਮੈਂ ਇਹਨੂੰ ਨਹੀਂ ਛੇੜਖਾਨੀ ਕਰਾਂਗੀ, ਪਰ ਲਾਸਟ ਟਾਈਮ ਵੀ ਇਸ ਬਰਡਸ ਨੇ ਵੀ ਬਣਾਇਆ ਸੀ ਤੇ ਤਦ ਨਾ ਕਾਂ ਕਰੋ ਖਾ ਗਏ ਸੀ ਉਹਨਾਂ ਦੇ ਬੱਚੇ, ਤੇ ਇਸ ਵਾਰੀ ਇਸਨੇ ਬੜੀ ਸੇਫਲੀ ਜਗ੍ਹਾ ਤੇ ਬਣਾਇਆ ਆਪਣਾ ਨੈਸਟ ਕਿ ਜਿੱਥੇ ਇਸ ਨੂੰ ਕਿਸੇ ਚੀਜ਼ ਦਾ ਖਤਰਾ ਨਹੀਂ। ਬਰਡਸ ਵੀ ਦੇਖੋ ਨੇ ਕਿੰਨਾ, ਦੇਖੋ ਕਿੰਨਾ ਕਵਰ ਕੀਤਾ, ਕਿਵੇਂ ਬਣਾਇਆ ਆ, ਕਿਵੇਂ ਨਹੀਂ, ਹੈ ਨਾ। ਇਸ ਤਰ੍ਹਾਂ ਸ਼ੋਅ ਹੋ ਰਿਹਾ ਜਿਵੇਂ ਕੋਈ ਪੇਪਰ ਲਿਪਟਿਆ ਹੋਵੇ। ਇਹਦੇ ਵਿੱਚ ਉਹਨੇ ਨਿਊਜ਼ ਪੇਪਰ, ਪੋਲੀਥੀਨ ਇਨਸਾਈਡ use ਕੀਤੇ ਆ, ਬਈ ਵਾਟਰਪਰੂਫ ਕੀਤਾ ਹੋਇਆ ਬਿਲਕੁਲ ਉਹਨੇ ਅੰਦਰ ਤੋਂ, ਕਿਉਂਕਿ ਪਾਣੀ ਉੱਪਰ ਮੈਂ ਸ਼ਾਵਰਿੰਗ ਕਰ ਦਿੰਦੀ ਹਾਂ। ਕਾਫੀ ਦਿਨ ਹੋ ਗਏ ਇਸ ਪੌਦੇ ਨੂੰ ਪਾਣੀ ਵੀ ਨਹੀਂ ਦਿੱਤਾ, ਤੇ ਵੀ ਪਾਣੀ ਦੀ ਸ਼ਾਵਰਿੰਗ ਤੋਂ ਬਚਣ ਲਈ ਉਹਨੇ ਅੰਦਰ ਇਨਸਾਈਡ ਨਾ ਪੋਲੀਥੀਨ ਲਗਾਇਆ ਹੋਇਆ। ਤੇ ਬਰਡਸ ਮੇਰੇ ਸਿਰ 'ਤੇ ਬਹੁਤ ਰੌਲਾ ਪਾ ਰਹੇ ਕਿ ਹਟ ਜਾ ਇੱਥੋਂ, ਵੀ ਅਸੀਂ ਦੇਖੋ ਵੀ ਫਟਾਫਟ ਹਟ ਜਾ, ਵੀ ਅਸੀਂ ਆਪਣੇ ਬੱਚਿਆਂ ਨੂੰ ਦੇਖਣਾ ਆ। ਮੈਂ ਇਹਨਾਂ ਦੇ ਬੱਚਿਆਂ ਨੂੰ ਕੋਈ ਛੇੜਖਾਨੀ ਨਹੀਂ ਕਰਦੀ, ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਆ ਕਿ ਜਦੋਂ ਇਸ ਤਰ੍ਹਾਂ ਬਰਡਸ ਨੈਸਟ ਬਣਾਉਂਦੇ ਆ। ਵੈਸੇ ਮੈਂ ਦਿਖਾ ਦਿੰਦੀ ਹਾਂ ਕਿ ਮੈਂ ਇਹਨਾਂ ਲਈ ਕੀ ਕੁਛ ਲਗਾਇਆ ਹੋਇਆ ਘਰ ਦੇ ਵਿੱਚ, ਪਰ ਇਹਨਾਂ ਨੇ ਉਹਨਾਂ ਬਾਕਸ ਦੇ ਵਿੱਚ ਕਦੀ ਵੀ ਨੈਸਟ ਬੱਚੇ ਨਹੀਂ ਦਿੱਤੇ। ਇਹ ਜੋ ਨੈਚੁਰਲੀ ਬਣਾਉਂਦੇ ਆਪਣੇ ਆਪ, ਉਹਨਾਂ ਦੇ ਵਿੱਚ ਇਹ ਬਰਡਸ ਬੱਚੇ ਦਿੰਦੇ ਆ। ਮੈਂ ਉਹ ਵੀ ਦਿਖਾਉਂਦੀ ਹਾਂ। ਦੇਖੋ ਜੀ, ਪੂਰਾ ਵਿਊ ਹੀ ਆ ਮੇਰੇ ਘਰ ਦਾ ਇਸ ਟਾਈਮ। ਇਹ ਦੇਖੋ, ਇੱਥੇ ਮੈਂ ਇੱਕ ਬਣਾ ਕੇ ਲਗਾਇਆ ਹੋਇਆ ਹੈ, ਇਹ ਬਰਡ ਨੈਸਟ ਬਣਾ ਕੇ ਲਗਾਇਆ ਹੋਇਆ ਹੈ ਆਪਣੇ ਕਲਰ ਵਾਲੇ ਡੱਬਿਆਂ ਦਾ। ਇੱਕ ਇਸ ਸਾਈਡ ਦੀਵਾਰ 'ਤੇ ਲਗਾ ਰੱਖਿਆ ਆ, ਦੇਖੋ ਇਹ ਵੀ। ਤੇ ਇਹਨਾਂ ਦੇ ਵਿੱਚ ਬਰਡਸ ਜਾਂਦੇ ਆ, ਬਾਹਰ ਨਿਕਲ ਆਉਂਦੇ ਆ, ਜਿਵੇਂ ਕਿ ਇਹਦੀ ਆਂਧੀ ਆਈ ਆ, ਬਾਰਿਸ਼ ਹੋਈ ਆ, ਬੈਠਣਗੇ, ਪਰ ਕਦੀ ਵੀ ਨੈਸਟ ਨਹੀਂ ਬਣਾਉਂਦੇ। ਤੇ ਇਹ ਇਹਦੇ ਵਿੱਚ ਉੱਪਰ ਜੇ ਬਣਾਉਂਦੇ ਆ ਨੈਸਟ, ਇੱਥੋਂ ਉੱਪਰ ਦਿਖੇਗਾ ਕਿ ਨਹੀਂ ਮੈਨੂੰ ਪਤਾ ਨਹੀਂ। ਇਹਦੇ ਵਿੱਚ ਵੀ ਬਹੁਤ ਵੱਡਾ ਨੈਸਟ ਬਣਾਇਆ ਹੋਇਆ। ਤੇ ਇਹ ਇਸ ਤਰ੍ਹਾਂ ਹਰੇ ਭਰੇ ਦਰਖਤਾਂ ਦੇ ਵਿੱਚ ਬਰਡਸ ਬਣਾਉਂਦੇ ਆ ਨੈਸਟ। ਤਾਂ ਓਕੇ ਜੀ, ਇਹ ਛੋਟੀ ਜਿਹੀ ਵੀਡੀਓ ਸੀ, ਦਿਖਾਈ ਆ ਕਿ ਬਰਡਸ ਨੇ ਕਿਸ ਤਰ੍ਹਾਂ ਨੈਸਟ ਬਣਾਇਆ। ਤੇ ਮੈਨੂੰ ਬੜੀ ਖੁਸ਼ੀ ਆ ਕਿ ਮੇਰੇ ਘਰ ਦੇ ਵਿੱਚ ਵੀ ਕੋਈ ਪਰਿੰਦਾ ਬਣਾ ਰਿਹਾ। ਹਰ ਸਾਲ ਬਣਾਉਂਦੇ ਆ, ਪਰ ਬਈ ਨਾ ਕਰੋ ਲੈ ਜਾਂਦੇ ਆ ਬੱਚੇ, ਤੇ ਇਸ ਵਾਰ ਦੋਨੋਂ ਬਰਡਸ ਨੇ ਬੜਾ ਸੇਫਲੀ ਬਣਾਇਆ ਹੋਇਆ ਆ ਤੇ ਬਚ ਜਾਣਗੇ ਤੇ ਤਦੋਂ। ਓਕੇ ਜੀ, ਤੁਸੀਂ ਵੀ ਇਸ ਤਰ੍ਹਾਂ ਆਪਣੀ ਗਾਰਡਨ ਦੇ ਵਿੱਚ ਅਗਰ ਬਰਡਸ ਨੈਸਟ ਬਣਾਉਂਦੇ ਆ, ਥੋੜ੍ਹੇ ਲੋਕ ਪਰੇਸ਼ਾਨ ਹੋ ਜਾਂਦੇ ਆ ਕਿ ਬਰਡਸ ਨੈਸਟ ਬਣਾਉਂਦੇ ਆ, ਗੰਦਗੀ ਫੈਲਾਉਂਦੇ, ਪਰ ਮੈਂ ਨਹੀਂ ਪਰੇਸ਼ਾਨ ਹੁੰਦੀ। ਮੈਂ ਕਹਿੰਦੀ ਹੁੰਦੀ ਵੀ ਹਾਂ ਬਈ ਚਲੋ ਕੋਈ ਗੱਲ ਨਹੀਂ, ਵੀ ਇਹਨਾਂ ਦੇ ਨਾਲ ਘਰ ਦੀ ਰੌਣਕ ਵੱਧ ਜਾਂਦੀ ਆ। ਇਹਨਾਂ ਦੀ ਆਵਾਜ਼ਾਂ ਦੇ ਨਾਲ ਸਾਰਾ ਦਿਨ ਮੈਨੂੰ ਬੜਾ ਸਕੂਨ ਰਹਿੰਦਾ, ਚੀਂ ਚੀਂ ਕਰਦੀਆਂ, ਮੈਨੂੰ ਰੌਣਕ ਜਿਹੀ ਰਹਿੰਦੀ ਆ। ਇਹ ਦੇਖੋ, ਏਸੀ 'ਤੇ ਵੀ ਇੱਥੋਂ ਆਉਂਦੇ, ਉੱਧਰ ਵੀ ਇਹ ਬਰਡਸ ਬਣਾ ਰਹੇ, ਪਤਾ ਨਹੀਂ ਕਿਹੜੇ ਬਰਡਸ ਬਣਾ ਰਹੀ ਆ, ਨੈਸਟ ਬਣਾ ਰਹੇ ਆ।
ਕੀ ਕੀ ਇਕੱਠਾ ਕਰਕੇ ਲਗਾਈ ਹੋਈ ਆ। ਇਹ ਤਾਂ ਹੁਣ ਜਦੋਂ ਏਸੀ ਚੱਲੇਗਾ ਤਾਂ ਸਫਾਈ ਕਰਨੀ ਪਏਗੀ ਇਹਦੀ ਤਾਂ। ਓਕੇ ਜੀ, ਵੀਡੀਓ ਪਸੰਦ ਆਏ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। Thank you.